ਗੁਰੂ ਜੀ।
ਦੇਗ ਕਰਾਈ, ਦੇਗ ਵਾਹੀ, ਦੇਗ। ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ।
ਮੈਨੂੰ ਥੋੜੀ ਦੇਰ ਬਾਅਦ ਬਾਹਰ ਮੈਂ ਬਿਸਕੁਟ ਲੈ ਕੇ ਦੇਣੇ ਫਿਰ ਜੋੜਾ।
ਜਿੰਦਾ ਕਾ ਸਦਕਾ ਹੋਵੇ, ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਕੀ ਪੈਜ। ਖਾਲਸੇ ਜੀ ਕੀ ਬੋਲਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਦਾਨ, ਨਾਮ ਦਾਨ, ਅਟਲ ਧਰਮ ਕਾ ਜੈਕਾਰ। ਬੋਲੋ ਜੀ। ਮਤਿ ਉੱਚੀ, ਮਤਿ ਦਾ ਸਹਾਈ ਦਾਤਾਰ ਜੀਓ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣੀਆਂ, ਦਰ ਕੁਰਬਾਨ ਹੋਵਾ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।